ਦਸਵੇਂ ਪਾਤਸ਼ਾਹ ਮਹਾਰਾਜ ਪਿਤਾ ਜੀ ਦੀ ਸ਼ਹਾਦਤ ਤੋਂ ਬਾਅਦ ਚੌਵੀ ਸਾਲ ਸੋਚਦੇ ਰਹੇ ਤੇ ਫਿਰ ਸਮਾਂ ਆਇਆ, ਖਾਲਸਾ ਸਾਜਿਆ। ਖਾਲਸਾ ਸਾਜਿਆ ਸੰਪੂਰਨ ਚੜ੍ਹਦੀ ਕਲਾ ਵਾਲਾ, ਇਹਨੂੰ ਬਾਣੀ ਬਾਣਾ ਦਿੱਤਾ। ਅੱਸੀ ਹਜ਼ਾਰ ਦੇ ਇਕੱਠ ਵਿੱਚੋਂ ਪੰਜ ਨਿੱਤਰੇ, ਪੰਜਾਂ ਦੇ ਸੀਸ ਕੱਟ ਕੇ ਮੁੜ ਕੇ ਜੋੜੇ, ਅੰਮ੍ਰਿਤ ਤਿਆਰ ਕੀਤਾ, ਅੰਮ੍ਰਿਤ ਦੇ ਛਿੱਟੇ ਮਾਰੇ, ਸੁਰਜੀਤ ਹੋ ਗਏ ਤੇ ਜਦੋਂ ਖਾਲਸਾ ਪੰਥ ਹੋ ਗਿਆ ਤਿਆਰ ਤੇ ਮਹਾਰਾਜ ਨੇ ਫਿਰ ਚਾਲੀ ਸ਼ਬਦ ਕਹੇ। ਇੱਕ ਵਾਰ ਤੁਸੀਂ ਵੀ ਨਾਲ ਨਾਲ ਪੜ੍ਹਿਓ। ਮਹਾਰਾਜ ਕਹਿੰਦੇ, ਖਾਲਸਾ ਮੇਰੋ ਰੂਪ ਹੈ ਖਾਲਸੇ ਮੈਂ ਹੂੰ ਕਰੂੰ ਖਾਲਸਾ ਮੇਰੋ ਪਿੰਡ ਪ੍ਰਾਣ, ਖਾਲਸਾ ਮੇਰੀ ਜਾਨ ਕੀ ਜਬ ਲਗ ਖਾਲਸਾ ਰਹੇ ਨਿਆਰਾ,
ਖਾਸ, ਨਿਵਾਸ, ਖਾਲਸਾ ਮੇਰੀ ਜਾਨ ਕੀ ਜਾਨ, ਤਬ ਲਗ ਤੇਜ ਦਿਉ ਮੈਂ ਸਾਰਾ,
ਜਾਬੇ ਗਹਿ ਬਿਪਰਨ ਕੀ ਰੀਤ।
ਮੈਂ ਨਾ ਕਰੂੰ ਇਨਕੀ ਪ੍ਰਤੀਤ।
ਤੇ ਬਿਪਰਨ ਕੀ ਰੀਤ ਕੀ ਹੁੰਦੀ ਹੈ? ਬਿਪਰਨ ਕੀ ਰੀਤ ਇਹ ਹੁੰਦੀ ਹੈ ਵੀ ਘਰੋਂ ਸਰਦਾਰ ਜੀ ਪੱਗ ਬੰਨ੍ਹ ਕੇ, ਗਾਤਰਾ ਪਾ ਕੇ, ਸ੍ਰੀ ਸਾਹਿਬ ਪਹਿਨ ਕੇ ਨਿਕਲਿਆ ਮੋਟਰਸਾਈਕਲ ਤੇ ਜਾਂ ਕਾਰ ਤੇ, ਤੇ ਥੋੜੀ ਦੂਰ ਗਿਆ, ਅੱਗੋਂ ਰਸਤਾ ਕੱਟ ਗਈ ਬਿੱਲੀ ਤੇ ਪਛਾਣ ਨੂੰ ਭੱਜ ਕੇ ਘਰ ਨੂੰ ਆ ਜਾਵੇ, ਉਹਨੂੰ ਸਮਝ ਲਿਓ ਵੀ ਇਹ ਬਿਪਰਨ ਕੀ ਰੀਤ 'ਚ ਫਸਿਆ ਹੋਇਆ ਹੈ। ਇਹ ਬਿੱਲੀਆਂ ਦਾ ਸਿੱਖ ਤੇ ਬਣ ਗਿਆ ਪਰ ਗੁਰੂ ਗੋਬਿੰਦ ਸਿੰਘ ਦਾ ਸਿੱਖ ਨਹੀਂ ਬਣਿਆ। ਜੇ ਕਿਤੇ ਗਵਾਂਢੀਆਂ ਦੇ ਮੁੰਡੇ ਨੇ ਮਾਰ ਦਿੱਤੀ ਛਿੱਕ ਤੇ ਸਰਦਾਰ ਜੀ ਛੱਤਰ ਲਾਹ ਕੇ ਝਾੜਨ ਲੱਗ ਪਏ, ਤੇ ਤੁਸੀਂ ਇਹ ਸਮਝ ਲਿਓ ਭਈ ਇਹ ਵਿਖਾਵਾ ਤੇ ਕਰੀ ਫਿਰਦਾ, ਸਿਰ ਤੇ ਦਸਤਾਰਾ ਵੀ ਹੈਗਾ, ਸ੍ਰੀ ਸਾਹਿਬ ਵੀ ਪਹਿਨੀ ਹੋਈ ਹੈ, ਦਾੜਾ ਵੀ ਪ੍ਰਕਾਸ਼ ਹੈ, ਪਰ ਅਜੇ ਤੱਕ ਗੁਰੂ ਗੋਬਿੰਦ ਸਿੰਘ ਦੀਆਂ ਮਰਿਆਦਾ ਨੂੰ ਨਹੀਂ ਸਮਝ ਸਕਿਆ। ਅਜੇ ਵੀ ਉਹ ਪੁਰਾਣੀਆਂ ਗੱਲਾਂ ਵਿੱਚ ਫਸਿਆ ਹੋਇਆ ਹੈ। ਬਿੱਲੀ ਰਾਹ ਕੱਟ ਗਈ ਜੀ ਮੈਂ ਮੁੜ ਜਾਣਾ, ਜੇ ਕੋਈ ਛਿੱਕ ਵੱਜ ਗਈ ਤਾਂ ਵੀ, ਜਾਂ ਕੋਈ ਹੋਰ ਵਹਿਮਾਂ ਭਰਮਾਂ ਵਿੱਚ ਅਸੀਂ ਪੈ ਜਾਂਦੇ ਆਂ। ਮਹਾਰਾਜ ਕਿਰਪਾ ਕਰਨ, ਇਹਨਾਂ ਗੱਲਾਂ ਚੋਂ ਕੱਢਿਆ ਸੱਚੇ ਪਾਤਸ਼ਾਹ ਨੇ।